ਹਾਂ ਜੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਫਰਵਰੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਂ ਥੋੜੀ ਬਾਰਿਸ਼ ਹੋਈ ਹੈ ਕਿਉਂਕਿ ਜਿਹੜੇ ਵੈਸਟਰਨ ਡਿਸਟਰਬੈਂਸਸ ਨੇ ਉਹਨਾਂ ਦੇ ਆਮਦ ਦੇ ਨਾਲ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਪਰ ਫਿਰ ਵੀ ਜੇ ਆਪਾਂ ਪਹਿਲੇ 15ਵਾਂ ਵਾਲੇ ਦੀ ਗੱਲ ਕਰਦੇ ਹਾਂ ਤਾਂ ਬਾਰਿਸ਼ ਦੇ ਨਾਲ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਨਾਰਮਲ ਤੋਂ ਥੋੜਾ ਘਟ ਰਿਹਾ ਹੈ ਜੇ ਆਪਾਂ ਗੱਲ ਕਰੀਏ ਤਾਂ ਨੀਰਬਾਉਟ 1.5 ਡਿਗਰੀ ਜਿਹੜਾ ਘਟ ਸੀ ਗਿਆ ਤੇ ਮੈਕਸਿਮ ਜਿਹੜਾ ਟੈਂਪਰੇਚਰਸ ਨੇ অলਮੋਸਟ ਨੀਅਰ ਟੂ ਨਾਰਮਲ ਸੀ ਗਏ ਕਿਉਂਕਿ بارش ਦੇ ਨਾਲ ਜਿਹੜਾ ਦਿਨ ਦਾ ਤਾਪਮਾਨ ਆ ਉਹਦੇ ਵਿੱਚ ਥੋੜੀ ਜਿਹੀ ਗਰਾਵਟ ਦੇਖੀ ਗਈ ਸੀ ਉਸ ਤੋਂ ਬਾਅਦ ਜਦੋਂ ਸੈਕਿੰਡ ਫੋਰਟਨਾਈਟ ਦਾ ਵੀਕ ਸਟਾਰਟ ਹੋਇਆ ਤਾਂ ਇੱਕਦਮ ਫੇਰ ਜਿਹੜਾ ਰਾਤ ਦਾ ਤਾਪਮਾਨ ਉਹ ਵਧਣਾ ਸ਼ੁਰੂ ਹੋ ਗਿਆ ਤੇ ਜੇ ਆਪਾਂ ਪਿਛਲੇ ਹਫਤੇ ਦੀ ਗੱਲ ਕਰਦੇ ਹਾਂ ਜਦੋਂ ਕਿ 25 ਤਰੀਕ ਤੱਕ ਜਿਹੜਾ ਸਾਡਾ ਵੀਕ ਖਤਮ ਹੁੰਦਾ ਉਦੇ ਵਿੱਚ ਸਾਡੇ ਕੋਲ ਜਿਹੜੇ ਰਾਤ ਦਾ ਤਾਪਮਾਨ ਉਹ ਨਾਰਮਲ ਤੋਂ ਜ਼ਿਆਦਾ ਰਿਹਾ ਕਿਉਂਕਿ ਕੁਝ ਜਿਹੜੇ ਜਿਹੜੀਆਂ ਨਾਈਟਸ ਸੀਗੀਆਂ ਉਹ ਵਾਰਮ ਦੇਖੀਆਂ ਗਈਆਂ ਤੇ ਜਿਹੜਾ ਦਿਨ ਦਾ ਤਾਪਮਾਨ ਉਹ ਆਲਮੋਸਟ ਨੀਅਰ ਟੂ ਨਾਰਮਲ ਰਿਹਾ ਪਰ ਹੁਣ ਜਿਹੜੇ ਪਿੱਛੇ ਜੇ ਆਪਾਂ ਦੇਖਿਆ ਕਿ ਜਿਹੜੇ ਦਿਨ ਦਾ ਦਿਨ ਜਿਹੜੇ ਅਸੀਂ ਕਾਫੀ ਸਨੀ ਜਿਹੜੇ ਡੇਜ਼ ਰਹੇ ਨੇ ਕਿਉਂਕਿ ਧੁੱਪ ਬਿਲਕੁਲ ਸਨਸ਼ਾਈਨ ਹਰ ਸਾਡੇ ਕੋਲ ਕਾਫੀ ਅੱਛੇ ਰਿਕਾਰਡ ਕੀਤੇ ਗਏ ਆ ਨੀਅਰ ਅਬਾਊਟ 8 9 ਸਨਸ਼ਾਈਨ ਆਵਸ ਡੇਲੀ ਰਹਿੰਦੇ ਰਹੇ ਆ ਜਿਦੇ ਕਲਕੇ ਕਿ ਸਾਡਾ ਜਿਹੜਾ ਮਤਲਬ ਦਿਨ ਦਾ ਤਪਮਾ ਨਾ ਉਹ ਵੀ 22 ਡਿਗਰੀ ਜਿਹੜਾ ਉਹਦੇ ਨੀਅਰ ਅਬਾਊਟ ਰਿਹਾ ਪਰ ਹੁਣ ਜਿਹੜਾ ਆਉਣ ਵਾਲਾ ਟਾਈਮ ਹੈ ਉਹਦੇ ਵਿੱਚ ਕੁਝ ਮੌਸਮ ਦੇ ਵਿੱਚ ਤਬਦੀਲੀ ਦੇਖੀ ਜਾ ਰਹੀ ਹੈ ਕਿਉਂਕਿ ਜਿਹੜਾ ਫਿਰ ਥੋੜਾ ਜਿਹਾ ਨਾਈਟ ਟੈਂਪਰੇਚਰ ਜਿਹੜਾ ਵਧਣਾ ਸ਼ੁਰੂ ਹੋ ਰਿਹਾ ਹੈ ਕਿਉਂਕਿ ਇੱਕ ਗਰਮ ਪੱਛਮੀ ਚੱਕਰਵਾਤ ਜਿਹੜਾ ਉਹਦੀ ਆਮਦ ਹੋ ਰਹੀ ਹੈ ਪੰਜਾਬ ਦੇ ਵੱਲ ਜਿਦੇ ਕਰਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਬਣੇ ਰਹਿਣ ਦੀ ਸੰਭਾਵਨਾ ਹੈ ਔਰ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ 2-3 ਮਾਰਚ ਨੂੰ ਜਿਹੜੀ ਕੁਝ ਛਿੱਟੇ ਵੀ ਪੈ ਸਕਦੇ ਆ ਸੋ ਜਿਹੜੇ ਹੁਣ ਲਗਾਤਾਰ ਜਿਹੜਾ ਸਿਸਟਮ ਚੱਲ ਰਿਹਾ ਹੈ ਇਹਦਾ ਇਫੈਕਟ ਆਲਮੋਸਟ ਸਾਰੇ ਪੰਜਾਬ ਤੇ ਹੀ ਰਹੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਦੇ ਨਾਲ بارش ਪੈਣ ਦੀ ਸਭਾਵਨਾ ਹੈਗੀ ਹੈ ਸੋ ਇਹ ਹੁਣ ਜਿਹੜਾ ਮੌਸਮ ਦੇ ਵਿੱਚ ਇੱਕਦਮ ਤਬਦੀਲੀ ਆਈ ਹੈ ਉਹਦੇ ਨਾਲ ਹੁਣ ਜਿਹੜੇ ਜਿਵੇਂ ਆਪਾਂ ਕਹਿ ਸਕਦੇ ਆ ਕਿ ਸੂਚੀ ਘੰਟੇ ਉਹਦੇ ਨਾਲ ਥੋੜੇ ਘਟਣਗੇ ਔਰ ਜਿਹੜਾ ਦਿਨ ਦਾ ਤਾਪਮਨ ਉਹਦੇ ਵਿੱਚ ਵੀ ਘਰਾਵਟ ਦੀ ਉਮੀਦ ਕੀਤੀ ਜਾ ਸਕਦੀ ਹੈ ਨੰਤੇ ਤੋਂ ਬੈਂਟਸ ਵੀ ਹੋਈ ਹੈ ਉਹ ਕਾਫੀ ਤੇਜ਼ ਰਹੀ ਤੇ ਅੰਦਰ ਦੇ ਅੰਦਰ ਇੱਕ ਵੀ ਕਾਫੀ ਤੇਜ਼ ਹੋਵ ਚੁੱਕੀ ਹੈ। ਤੋਂ ਲੱਗਦਾ ਕਿ ਟੈਂਪਰੇਚਰ ਜਿਹਦਾ ਉਹ ਵੀ ਆਨਵਰਡ ਜਿਹਦਾ ਮੌਸਮ ਦਾ ਉਹ ਵੀ ਦਾ ਬਦਲ ਰਿਹਾ ਹੈ। ਉਹਦਾ ਉਹ ਵੀ ਦਾ ਹੋਰ ਥੋੜਾ ਦੇਖਣ ਦੇ ਆਸਾਨ ਹੈ। ਬਿਲਕੁਲ ਹਾਂਜੀ ਜਿਸ ਤਰ੍ਹਾਂ ਹੁਣ ਆਪਾਂ ਦੇਖਿਆ ਕਿ ਪਿਛਲੇ ਹਫਤੇ ਕਾਫੀ ਜਿਹੜਾ ਸਨੀ ਵੈਦਰ ਰਿਹਾ ਪਰ ਹੁਣ ਜਿਸ ਤਰ੍ਹਾਂ ਆਪਣਾ ਰਾਤ ਦਾ ਤਾਪਮਾਨ ਵਧਣਾ ਸ਼ੁਰੂ ਹੋ ਰਿਹਾ ਹੈ। ਇਸ ਤਰ੍ਹਾਂ ਉਮੀਦ ਹੈਗੀ ਹੈ ਕਿ ਜਿਹੜਾ ਪ੍ਰੈਸ਼ਰ ਦੇ ਵਿੱਚ ਕਾਫੀ ਫਾਲ ਦੇਖੀ ਗਈ ਹੈ ਕੱਲ ਤੇ ਵਿੰਡ ਸਪੀਡ ਵੀ ਜਿਹੜੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ ਜਿੱਤੇ ਕਰਕੇ ਈਵੈਪੋਰੇਸ਼ਨ ਵੀ ਜ਼ਿਆਦਾ ਹੋ ਰਹੀ ਹੈ ਤੇ ਉਹਦੇ ਕਰਕੇ ਵੀ ਥੋੜਾ ਹਿਊਮਿਡਿਟੀ ਦਾ ਲੈਵਲ ਵੱਧ ਜਾਂਦਾ ਜਿਸ ਤਰ੍ਹਾਂ ਕੀ ਆਪਾਂ ਦੇਖ ਰਹੇ ਹੈਗੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਇਸਚਰ ਦੇ ਨਾਲ ਹੀ ਕਲਾਉਡੀਨੈਸ ਤੇ ਚਾਂਸਸ ਨੇ ਸੋ ਬਿਲਕੁਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਫਮਾ ਉਹ ਘਟਣ ਦੀ ਸੰਭਾਵਨਾ ਹੈਗੀ ਹੈ ਕਿਉਂਕਿ ਜਿਹੜੀ ਬਾਰਿਸ਼ ਹੈ ਉਹ ਦੋ ਤਿੰਨ ਨੂੰ ਕਾਫੀ ਉਮੀਦ ਹੈ ਕਿ ਹੈ ਕਿ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਦੇਖੀ ਜਾ ਸਕਦੀ ਹੈ ਹਾਂਜੀ ਜਿਹੜੀ ਕਣਕ ਜਿਹੜੀ ਪੱਕਣ ਨੂੰ ਤਿਆਰ ਹੈਗੀ ਆ ਉਤੋਂ ਆਪਾਂ ਕਿਸਾਨ ਵੀਰਾਂ ਨੂੰ ਸਲਾਹ ਦੇ ਸਕਦੇ ਹੈਗੇ ਆ ਕਿ ਇਹਨਾ ਜਿਹੜੇ ਹੁਣ ਲੈਣ ਨੇ ਜਿਵੇਂ ਸੈਕਿੰਡ 1 ਤੇ 2 ਮਾਰਚ ਨੂੰ ਜਿਹੇ ਚਾਂਸਸ ਨੇ ਬਾਰਿਸ਼ ਦੇ ਤਾਂ ਜੇ ਕਿਸੇ ਨੇ ਕੋਈ ਪਾਣੀ ਕਿਸਾਨ ਨੇ ਲਾਉਣਾ ਜਿਹੜਾ ਕੀ ਰਿਕੁਆਇਰਮੈਂਟ ਵਾਸਤੇ ਇਰੀਗੇਸ਼ਨ ਹੈਗੀ ਆ ਔਨੂ ਮਤਲਬ ਮਾਸਲਮ ਧਿਆਨ ਚ ਰੱਖ ਕੇ ਲਗਾਉਣ ਜੇ ਕੋਈ ਜਵੇਂ ਕੋਈ ਇਸ ਤਰ੍ਹਾਂ ਕੀ ਪਿੱਛੇ ਜੇ ਟੈਂਪਰੇਚਰਸ ਬਹੁਤ ਵੱਧ ਗਏ ਆ ਉਹਦੇ ਨਾਲ ਤੇਲੇ ਦਾ ਅਟੈਕ ਵੀ ਦੇਖਿਆ ਗਿਆ ਸੋ ਉਹ ਵੀ ਦੇਖ ਜੇ ਜੇ ਕਿਸੇ ਨੇ ਸਪਰੇ ਕਰਨੀ ਆ ਤਾਂ ਮਾਸਲਮ ਉਹ ਧਿਆਨ ਚ ਰੱਖ ਕੇ ਕੀਤੀ ਜਾਵੇ ਜਾਂ ਤਾਂ ਹੁਣ ਜਿਹੜੇ ਅ ਇੱਕ ਦੋ ਦਿਨ ਹੋਣਗੇ ਜਿਹੜੇ ਕਿਸੇ ਕੋਲ ਸੇਫ ਇਪੀਰੀਐਂਸ ਨਹੀਂ ਉਹਨਾਂ ਦੇ ਵਿੱਚ ਜਿਹੜੀ ਸਪਰੇਅ ਕੀਤੀ ਜਾ ਸਕਦੀ ਹੈ ਜਾਂ ਪਾਣੀ ਲਗਾਇਆ ਜਾ ਸਕਦਾ ਪਰ ਜਦੋਂ ਆਪਾਂ ਨੂੰ ਫੋਰਕਾਸਟ ਹੈਗੀ ਹੈ ਕਿ ਇੱਕ ਦੋ ਨੂੰ ਕਾਫੀ ਚਾਂਸਸ ਨੇ ਬਾਰਿਸ਼ ਦੇ ਤਾਂ ਉਹਨਾਂ ਦਿਨਾਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ ਤਾਂ ਕਿ ਜਿਹੜੀ ਫਸਲ ਹੈ ਜੇ ਉਹਨੂੰ ਪਾਣੀ ਲੱਗਿਆ ਹੁੰਦਾ ਤਾਂ ਫਿਰ ਉਹ ਜ਼ਿਆਦਾ ਗਿਰਨ ਦੇ ਚਾਂਸਸ ਹੁੰਦੇ ਆ ਕਿਉਂਕਿ ਜਿਹੜੀ ਫਸਲ ਪੱਕ ਚੁੱਕੀ ਹੈ ਉਹਨੂੰ ਪਾਣੀ ਲੱਗਿਆ ਹੋਵੇ ਤਾਂ ਕਾਫੀ ਨੁਕਸਾਨ ਹੁੰਦਾ ਸੋ ਆਪਾਂ ਇਹ ਜੀ ਜਿਹੜੀ ਅਮ ਤਈ ਕਵੈਸ਼ਨਸ ਲੈ ਕੇ ਫਸਲ ਨੂੰ ਨੁਕਸਾਨ ਤੋਂ ਬਚਾ ਸਕਦੇ ਆ